ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ।
ਪੰਜਾਬ ਭਾਜਪਾ ਦੇ ਵਿੱਚ ਚਾਰ ਵੱਡੇ ਚਿਹਰੇ ਹੋਏ ਸ਼ਾਮਲ। ਚਰਨਜੀਤ ਸਿੰਘ ਬਰਾੜ, ਸੀਐਮ bhagwant mann ਦੇ ਸਾਬਕਾ ਓਐਸਡੀ ਓਂਕਾਰ ਸਿੰਘ ਨੇ ਬੀਜੇਪੀ ਦਾ ਪੱਲਾ ਫੜਿਆ। ਇਸ ਤੋਂ ਇਲਾਵਾ ਰਿਪਜੀਤ ਸਿੰਘ ਬਰਾੜ ਅਤੇ ਸਾਬਕਾ ਸੰਸਦ ਮੈਂਬਰ ਜਗਮੀਤ ਸਿੰਘ ਬਰਾੜ ਨੇ ਵੀ ਕੀਤੀ ਸ਼ਮੂਲੀਅਤ। ਹਰਿਆਣਾ ਦੇ ਮੌਜੂਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਚਾਰੇ ਆਗੂਆਂ ਦੀ ਕਰਵਾਈ ਸ਼ਮੂਲੀਅਤ। ਚਰਨਜੀਤ ਬਰਾੜ ਨੇ ਦੋ ਦਿਨ ਪਹਿਲਾਂ ਹੀ ਹਾਲੇ akali dal ਪੁਨਰ ਸੁਰਜੀਤ ਤੋਂ ਦਿੱਤਾ ਸੀ ਅਸਤੀਫਾ। ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਮਾਮਲੇ ਦੇ ਵਿੱਚ ਵੱਡੀ ਖਬਰ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੀਬੀਆਈ ਨੂੰ ਜਾਰੀ ਕੀਤਾ ਨੋਟਿਸ। ਹਾਈ ਕੋਰਟ ਨੇ ਸੀਬੀਆਈ ਨੂੰ ਨੌਂ ਫਰਵਰੀ ਤੱਕ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਭੁੱਲਰ ਨੂੰ ਟਰਾਇਲ ਕੋਰਟ ਤੋਂ ਮਿਲ ਚੁੱਕੀ ਹੈ ਜ਼ਮਾਨਤ। ਉਨੱਤੀ ਅਕਤੂਬਰ ਨੂੰ ਦਰਜ ਹੋਇਆ ਸੀ ਆਮਦਨ ਤੋਂ ਵੱਧ ਦਾ ਕੇਸ। ਸੀਬੀਆਈ ਨੇ ਪੰਜ ਨਵੰਬਰ ਨੂੰ ਕੀਤਾ ਸੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ। ਪੰਜਾਬੀ ਅਦਾਕਾਰਾ ਮੈਂਡੀ ਤੱਖਰ ਦਾ ਹੋਇਆ ਤਲਾਕ, ਵਿਆਹ ਦੇ ਦੋ ਸਾਲਾਂ ਅੰਦਰ ਹੀ ਟੁੱਟ ਗਿਆ ਰਿਸ਼ਤਾ। ਦਿੱਲੀ ਦੀ ਸਾਕੇਤ ਪਰਿਵਾਰਕ ਅਦਾਲਤ ਨੇ ਆਪਸੀ ਸਹਿਮਤੀ ਤੇ ਸਹਿਮਤੀ ਤੇ ਜੋੜੇ ਵੱਲੋਂ ਦਾਇਰ ਕੀਤੀ ਅਰਜ਼ੀ ਕੀਤੀ ਮਨਜ਼ੂਰ। ਅਦਾਕਾਰਾ ਮੈਂਡੀ ਤੱਖਰ ਅਤੇ ਸ਼ੇਖਰ ਕੌਸ਼ਲ ਦਾ ਵੀਹ ਸੌ ਚੌਵੀ ਦੇ ਵਿੱਚ ਹੋਇਆ ਸੀ ਵਿਆਹ। ਲੁਧਿਆਣਾ ਨਗਰ ਨਿਗਮ ਨੂੰ ਇੱਕ ਪੁਆਇੰਟ ਚੁਰੰਜਾ ਕਰੋੜ ਰੁਪਏ ਦਾ ਲੱਗਿਆ ਜੁਰਮਾਨਾ। ਕੂੜੇ ਦਾ ਪ੍ਰਬੰਧਨ ਸਹੀ ਢੰਗ ਦੇ ਨਾਲ ਨਾ ਕਰਨ ਦੇ ਮਾਮਲੇ ਦੇ ਵਿੱਚ ਜੁਰਮਾਨਾ ਲਾਇਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਲਗਾਇਆ ਜੁਰਮਾਨਾ। ਨਗਰ ਨਿਗਮ ਤੇ ਦੋ ਸਾਲ ਤੋਂ ਕੂੜੇ ਦੇ ਪ੍ਰਬੰਧਾਂ ਦੇ ਵਿੱਚ ਲਾਪਰਵਾਹੀ ਵਰਤੇ ਜਾਣ ਦਾ ਇਲਜ਼ਾਮ। ਐਨਜੀਟੀ ਅਤੇ ਪੀਪੀਸੀਬੀ ਨੇ ਕਿਹਾ ਕਿ ਲੁਧਿਆਣੇ ਦੇ ਵਾਤਾਵਰਣ ਨੂੰ ਹੋ ਰਿਹਾ ਵੱਡਾ ਨੁਕਸਾਨ। ਸ਼੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ ਡੀਸੀ ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ। ਧਮਕੀ ਪਿੱਛੋਂ ਸੁਰੱਖਿਆ ਦੇ ਮੱਦੇਨਜ਼ਰ ਦਫ਼ਤਰ ਖਾਲੀ ਕਰਵਾ ਦਿੱਤੇ ਗਏ। ਪੁਲਿਸ ਦੀਆਂ ਟੀਮਾਂ ਅਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਜਾਂਚ ਪੜਤਾਲ ਦੇ ਲਈ ਪਹੁੰਚੇ। ਪਿਛਲੇ ਦਸ ਦਿਨਾਂ ਤੋਂ ਛੇ ਅਦਾਲਤਾਂ ਅਤੇ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ। ਸੰਘਣੀ ਧੁੰਦ ਦੀ ਚਾਦਰ ਦੇ ਵਿੱਚ ਲਿਪਟਿਆ ਪੰਜਾਬ, ਕਈ ਥਾਵਾਂ ਦੇ ਉੱਪਰ ਵਿਜ਼ੀਬਿਲਟੀ ਹੋਈ ਜ਼ੀਰੋ, ਆਵਾਜਾਈ ਹੋਈ ਠੱਪ। ਮੌਸਮ ਵਿਭਾਗ ਦੇ ਵੱਲੋਂ ਦੋ ਦਿਨ ਹੋਰ ਕੜਾਕੇ ਦੀ ਠੰਡ ਦੀ ਦਿੱਤੀ ਭਵਿੱਖਬਾਣੀ। ਧੁੰਦ ਤੇ ਸੀਤ ਲਹਿਰ ਦਾ ਯੈਲੋ ਅਲਰਟ ਜਾਰੀ। ਅਠਾਰਾਂ ਜਨਵਰੀ ਤੋਂ ਹਲਕਾ ਮੀਂਹ ਪੈਣ ਦੀ ਦਿੱਤੀ ਜਾ ਰਹੀ ਸੰਭਾਵਨਾ। ਸਕੂਲਾਂ ਦਾ ਵੀ ਸਮਾਂ ਬਦਲਿਆ, ਸਵੇਰੇ ਨੌਂ ਵਜੇ ਦੀ ਥਾਂ ਦਸ ਵਜੇ ਖੁੱਲ੍ਹ ਰਹੇ ਸਕੂਲ। ਕੈਨੇਡਾ ਗਏ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ। ਸਾਲ ਵੀਹ ਸੌ ਤੇਈ ਦੇ ਵਿੱਚ ਪੜ੍ਹਾਈ ਕਰਨ ਲਈ ਵਿਦੇਸ਼ ਗਿਆ ਸੀ ਨੌਜਵਾਨ। ਸਿਮਰਨਜੀਤ ਸਿੰਘ ਦੇ ਵਜੋਂ ਮ੍ਰਿਤਕ ਦੀ ਹੋਈ ਪਹਿਚਾਣ। ਜੰਡਿਆਲਾ ਗੁਰੂ ਦੇ ਪਿੰਡ ਦੇਵੀ ਦਾਸਪੁਰਾ ਦੇ ਨਾਲ ਸੀ ਸੰਬੰਧਿਤ। ਮ੍ਰਿਤਕ ਦੇ ਪਰਿਵਾਰ ਨੇ ਇਨਸਾਫ ਦੀ ਸਰਕਾਰ ਤੋਂ ਲਗਾਈ ਗੁਹਾਰ। ਸਰਬਜੀਤ ਕੌਰ ਉਰਫ ਨੂਰ ਹੁਸੈਨ ਮਾਮਲੇ ਦੇ ਵਿੱਚ ਸੁਣਵਾਈ ਦੀ ਤਰੀਕ ਤੈਅ। ਲਾਹੌਰ ਹਾਈ ਕੋਰਟ ਦੇ ਵਿੱਚ ਵੀਹ ਜਨਵਰੀ ਨੂੰ ਮਾਮਲੇ ਦੀ ਹੋਵੇਗੀ ਸੁਣਵਾਈ। ਸਰਬਜੀਤ ਕੌਰ ਨੇ ਤਤਕਾਲ ਸੁਣਵਾਈ ਦੀ ਕੀਤੀ ਸੀ ਮੰਗ। ਪੰਜ ਦਸੰਬਰ ਨੂੰ ਲਾਹੌਰ ਪੁਲਿਸ ਨੇ ਕੀਤਾ ਸੀ ਗ੍ਰਿਫਤਾਰ। ਸਰਬਜੀਤ ਕੌਰ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸੰਗਤਾਂ ਦੇ ਜਥੇ ਦੇ ਵਿੱਚ ਪਾਕਿਸਤਾਨ ਗਈ ਸੀ। ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਉੱਪਰ ਬਣਾਈ ਗਈ ਰੀਲ ਦੇ ਉੱਪਰ ਵਿਵਾਦ ਹੋ ਗਿਆ, ਜਦੋਂ ਇੱਕ ਮੁਸਲਿਮ ਨੌਜਵਾਨ ਨੇ ਪਵਿੱਤਰ ਸਰੋਵਰ ਦੇ ਵਿੱਚ ਜਲ ਛਕਣ ਤੋਂ ਬਾਅਦ ਕੁਰਲੀ ਕਰ ਦਿੱਤੀ। ਪਹਿਲਾਂ ਮੂੰਹ ਧੋਤਾ, ਫਿਰ ਜਲ ਛਕਿਆ ਤੇ ਸਰੋਵਰ ਦੇ ਵਿੱਚ ਕੁਰਲੀ ਕਰ ਦਿੱਤੀ ਸੀ। ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਮਾਮਲਾ ਗਰਮਾਇਆ। sgpc ਦੇ ਵੱਲੋਂ ਵੀਡੀਓ ਦੇ ਉੱਪਰ ਇਤਰਾਜ਼ ਜਤਾਇਆ ਗਿਆ ਤੇ ਮਾਮਲੇ ਦੀ ਜਾਂਚ ਕਰਨ ਦੀ ਵੀ ਆਖੀ ਗੱਲ। ਪੰਜਾਬ ਸਰਕਾਰ ਦਾ ਔਰਤਾਂ ਨੂੰ ਵੱਡਾ ਤੋਹਫਾ, ਹੁਣ ਸਮਾਰਟ ਕਾਰਡ ਨਾਲ ਮਿਲੇਗੀ ਮੁਫਤ ਬੱਸ ਸੇਵਾ, ਵਾਰ-ਵਾਰ ਨਹੀਂ ਦਿਖਾਉਣਾ ਪਵੇਗਾ ਆਧਾਰ ਕਾਰਡ। ਬੱਸ ਸੇਵਾਵਾਂ ਲਈ ਡਿਜੀਟਲ ਇਲੈਕਟ੍ਰੋਨਿਕ ਟਿਕਟਿੰਗ ਮਸ਼ੀਨਾਂ ਦੀ ਖਰੀਦ ਨੂੰ ਦਿੱਤੀ ਮਨਜ਼ੂਰੀ, ਡਿਜੀਟਲ ਭੁਗਤਾਨ ਵਿਕਲਪਾਂ ਰਾਹੀਂ ਖਰੀਦ ਸਕੋਗੇ ਟਿਕਟਾਂ।
ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।